ਟੋਡੀ ਮਹਿਲਾ ਪੰਜਵਾਂ। ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਸ਼ਿਵ ਕੈ ਬਾਣ ਸਿਰ ਕਾਟਿਓ। ਰਹਾਉ। ਨਿੰਦਕ ਗੁਰ ਕਿਰਪਾ ਤੇ ਹਟਿਓ। ਜਦੋਂ ਗੁਰੂ ਕਿਰਪਾ ਕਰਦਾ ਹੈ ਤਾਂ ਨਿੰਦਾ ਦੇ ਸੁਭਾਅ ਵਾਲਾ ਮਨੁੱਖ ਜਿਹੜਾ ਉਹ ਨਿੰਦਾ ਕਰਨੋਂ ਹਟ ਜਾਂਦਾ ਹੈ। ਇਸ ਤੋਂ ਪਹਿਲਾਂ ਕਿ ਗੁਰੂ ਕਿਰਪਾ ਕਰ ਸਕੇ, ਉਸ ਮਨੁੱਖ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੋਣੀ ਜ਼ਰੂਰੀ ਹੈ। ਪਰਮਾਤਮਾ ਦੀ ਕਿਰਪਾ ਹੋਏਗੀ ਤਦੋਂ ਹੀ ਜਾ ਕੇ ਉਹ ਮਨੁੱਖ ਗੁਰੂ ਦੇ ਲੜ ਲੱਗੇਗਾ। ਜਦੋਂ ਗੁਰੂ ਦੇ ਲੜ ਲੱਗੇਗਾ, ਗੁਰੂ ਆਪਣੀਆਂ ਸਿੱਖਿਆਵਾਂ ਦੇ ਨਾਲ ਉਹਦੇ ਨਿੰਦਕ ਸੁਭਾਅ ਨੂੰ ਬਦਲ ਦੇਵੇਗਾ। ਗੁਰੂ ਸਾਹਿਬ ਕਹਿੰਦੇ, ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਕਿ ਜਿਸ ਨਿੰਦਕ ਉੱਤੇ ਪ੍ਰਮਾਤਮਾ ਜੀ ਦਇਆਵਾਨ ਹੋ ਜਾਂਦੇ ਨੇ, ਸ਼ਿਵ ਕੈ ਬਾਣ ਸਿਰ ਕਾਟਿਓ, ਕਲਿਆਣ ਸਰੂਪ ਹਰ ਨਾਮ ਦੇ ਤੀਰ ਨਾਲ ਗੁਰੂ ਉਸ ਨਿੰਦਕ ਦਾ ਸਿਰ ਕੱਟ ਦਿੰਦਾ, ਉਹਦੀ ਹਉਮੈ ਨੂੰ ਨਾਸ ਕਰ ਦਿੰਦਾ। ਹੁਣ ਇੱਥੇ ਸਿਰ ਕੱਟਣ ਤੋਂ ਭਾਵ ਕੋਈ ਲਿਟਰਲੀ ਉਹਦਾ ਸਿਰ ਹੀ ਕੱਟ ਦੇਣਾ ਨਹੀਂ, ਸਰੀਰਕ ਤੌਰ ਤੇ ਉਹਨੂੰ ਮਾਰ ਦੇਣਾ ਨਹੀਂ, ਬਲਕਿ ਉਹਦੇ ਸਿਰ ਵਿੱਚੋਂ ਨਿੰਦਾ ਵਾਲਾ ਜਿਹੜਾ ਸੁਭਾਅ ਹੈ ਉਹਨੂੰ ਕੱਟਣ ਦੀ ਗੱਲ ਹੈ। ਕਾਲ ਜਾਲ ਜਮ ਜੋਹ ਨ ਸਾਕੈ, ਸੱਚ ਕਾ ਪੰਥਾ ਥਾਟਿਓ, ਖਾਤ ਖਰਚਤ ਕਿਛ ਨਿਖੁਟਤ ਨਾਹੀ, ਨਾਮ ਰਤਨ ਧਨ ਖਾਟਿਓ। ਹੇ ਭਾਈ, ਜਿਸ ਮਨੁੱਖ ਉੱਤੇ ਪਰਮਾਤਮਾ ਤੇ ਗੁਰੂ ਦਇਆਵਾਨ ਹੁੰਦੇ ਨੇ, ਉਸ ਮਨੁੱਖ ਨੂੰ ਆਤਮਿਕ ਮੌਤ, ਮਾਇਆ ਦਾ ਜਾਲ, ਮੌਤ ਦਾ ਡਰ ਇਹਨਾਂ ਦੇ ਵਿੱਚੋਂ ਕੋਈ ਵੀ ਤੱਕ ਨਹੀਂ ਸਕਦਾ, ਤੰਗ ਨਹੀਂ ਕਰ ਸਕਦਾ। ਕਾਲ ਜਾਲ ਜਮ ਜੋਹ ਨਾ ਸਾਕੈ, ਸੱਚ ਕਾ ਪੰਥਾ ਥਾਟਿਓ, ਕਿਉਂਕਿ ਗੁਰੂ ਦੀ ਕਿਰਪਾ ਨਾਲ ਉਹ ਮਨੁੱਖ ਸਦਾ ਥਿਰ ਹਰ ਨਾਮ ਸਿਮਰਨ ਵਾਲਾ ਰਸਤਾ ਮੱਲ ਲੈਂਦਾ ਹੈ। ਤੇ ਨਾਮ ਇੱਕ ਐਸਾ ਰਤਨ ਹੈ ਜਿਹਨੂੰ ਜਿੰਨਾ ਵੰਡੀਏ ਓਨਾ ਵੱਧਦਾ ਹੈ, ਘਟਦਾ ਨਹੀਂ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਨਾਮ ਰਤਨ ਧਨ ਖਾਟਿਓ। ਕਿ ਪਰਮਾਤਮਾ ਦੇ ਨਾਮ ਨੂੰ ਅਸੀਂ ਭਾਵੇਂ ਆਪ ਵਰਤੀਏ, ਆਪਣੇ ਮਨ ਨੂੰ ਸ਼ਾਂਤੀ ਦੇਣ ਲਈ ਹੋਰਨਾਂ ਦੇ ਵਿੱਚ ਵੰਡੀਏ, ਕਦੇ ਵੀ ਇਹ ਮੁੱਕਦਾ ਨਹੀਂ, ਖਤਮ ਨਹੀਂ ਹੁੰਦਾ।
ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਬਾਇਆ। ਹੇ ਭਾਈ, ਜਿਸ ਨਿੰਦਾ ਦੇ ਸੁਭਾਅ ਕਰਕੇ, ਜਿਸ ਆਪੇ ਭਾਵ ਕਰਕੇ ਨਿੰਦਕ ਮਨੁੱਖ ਸਾਰਾ ਹੀ ਦਿਨ ਦੁਖੀ ਰਹਿੰਦਾ ਸੀ, ਪ੍ਰਭੂ ਦੇ ਦਿਆਲ ਹੋਇਆਂ ਗੁਰੂ ਦੀ ਕਿਰਪਾ ਨਾਲ ਇੱਕ ਛਿਣ ਦੇ ਵਿੱਚ ਉਹਦਾ ਇਹ ਸੁਭਾਅ ਜਿਹੜਾ ਹੈ, ਉਹਦਾ ਨਾਮ ਨਿਸ਼ਾਨ ਮਿਟ ਜਾਂਦਾ ਹੈ। ਇਸ ਅਚਰਜ ਤਬਦੀਲੀ ਨੂੰ ਸਾਰਾ ਜਗਤ ਹੈਰਾਨ ਹੋ ਕੇ ਵੇਖਦਾ ਹੈ। ਦਾਸ ਨਾਨਕ ਇਹ ਅਗੰਮੀ ਰੱਬੀ ਖੇਡ ਨੂੰ ਬਿਆਨ ਕਰਦਾ ਹੈ। ਆਪਣੇ ਆਸ-ਪਾਸ ਕਿਸ ਤਰ੍ਹਾਂ ਦੇ ਲੋਕ ਰਹਿੰਦੇ ਨੇ ਸਾਨੂੰ ਪਤਾ ਹੀ ਹੁੰਦਾ ਹੈ, ਤੇ ਜਦੋਂ ਕਿਸੇ ਦੇ ਸੁਭਾਅ ਦੇ ਵਿੱਚ ਅਚਾਨਕ ਤਬਦੀਲੀ ਆਵੇ ਤੇ ਹੈਰਾਨੀ ਤੇ ਹੁੰਦੀ ਹੈ। ਤੇ ਅਕਸਰ ਐਸੀ ਤਬਦੀਲੀ ਜਿਹੜੀ ਆ ਉਹ ਅਚਾਨਕ ਹੀ ਆਉਂਦੀ ਹੈ, ਹੌਲੀ-ਹੌਲੀ ਨਹੀਂ ਆਉਂਦੀ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਕਿਸੇ ਦਿਨ ਹੋ ਜਾਂਦੀ ਹੈ। ਉਸ ਮਨੁੱਖ ਦੇ ਮਨ ਵਿੱਚ ਕੋਈ ਫੁਰਨਾ ਫੁਰ ਜਾਂਦਾ, ਕੋਈ ਵਿਚਾਰ ਉੱਠ ਪੈਂਦਾ, ਉਹਨੂੰ ਹਿੰਮਤ ਮਿਲ ਜਾਂਦੀ ਹੈ, ਗੁਰੂ ਦੇ ਲੜ ਲੱਗ ਜਾਂਦਾ, ਗੁਰੂ ਦੀਆਂ ਸਿੱਖਿਆਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਤੇ ਆਪਣੇ ਨਿੰਦਾ ਵਾਲੇ ਸੁਭਾਅ ਨੂੰ ਆਪਣੇ ਅੰਦਰੋਂ ਖਤਮ ਕਰ ਲੈਂਦਾ ਤੇ ਉਹਦੀਆਂ ਬਥੇਰੀਆਂ ਦੁੱਖ ਤਕਲੀਫਾਂ ਜਿਹੜੀਆਂ ਸੀ ਉਸੇ ਸੁਭਾਅ ਦੇ ਵਿੱਚੋਂ ਉਤਪੰਨ ਹੋ ਰਹੀਆਂ ਸੀ। ਜਦੋਂ ਕੋਈ ਮਨੁੱਖ ਕਿਸੇ ਦੀ ਨਿੰਦਾ ਕਰਦਾ ਹੈ ਤਾਂ ਜਿਸ ਵਕਤ ਉਹ ਨਿੰਦਾ ਕਰ ਰਿਹਾ ਹੁੰਦਾ ਉਸ ਵਕਤ ਤੇ ਉਹ ਵਧੀਆ ਮਹਿਸੂਸ ਕਰਦਾ, ਉਹਨੂੰ ਚੰਗਾ ਲੱਗਦਾ, ਪਰ ਉਹਦੇ ਤੋਂ ਆਸੇ-ਪਾਸੇ ਉਹ ਇਸ ਗੱਲ ਨੂੰ ਲੈ ਕੇ ਬੁੱਝਿਆ ਰਹਿੰਦਾ, ਮਰਿਆ ਰਹਿੰਦਾ, ਕਿਉਂਕਿ ਨਿੰਦਾ ਉਹ ਉਸੇ ਇਨਸਾਨ ਦੀ ਕਰੇਗਾ ਜਿਹਨੂੰ ਉਹ ਆਪਣੇ ਆਪ ਤੋਂ ਬਿਹਤਰ ਸਮਝਦਾ ਹੈ। ਉੱਥੇ ਜਲਨ, ਉੱਥੇ ਜੈਲਸੀ ਦੀਆਂ ਭਾਵਨਾਵਾਂ ਹੁੰਦੀਆਂ ਜਿੱਥੇ ਨਿੰਦਾ ਹੁੰਦੀ ਹੈ। ਤਾਂ ਜਿਸ ਵਕਤ ਤੇ ਉਹ ਨਿੰਦਾ ਕਰ ਰਿਹਾ ਉਦੋਂ ਤੇ ਉਹਨੂੰ ਚੰਗਾ ਲੱਗਦਾ, ਉਹਨੂੰ ਅੰਦਰੇ ਅੰਦਰ ਇੱਕ ਖੁਸ਼ੀ ਜਿਹੀ ਮਹਿਸੂਸ ਹੁੰਦੀ ਹੈ, ਪਰ ਜਦੋਂ ਨਿੰਦਾ ਨਹੀਂ ਕਰ ਰਿਹਾ ਉਦੋਂ ਜੈਲਸੀ ਦੀਆਂ, ਜਲਨ ਦੀਆਂ ਭਾਵਨਾਵਾਂ ਦੇ ਕਾਰਨ ਉਹ ਦੁਖੀ ਰਹਿੰਦਾ ਹੈ। ਟੋਡੀ ਮਹਿਲਾ ਪੰਜਵਾਂ। ਕਿਰਪਨ ਤਨ ਮਨ ਕਿਲਵਿਖ ਭਰੇ, ਸਾਧ ਸੰਗ ਭਜਨ ਕਰ ਸੁਆਮੀ, ਢਾਕਨ ਕੋ ਇਕ ਹਰੇ ਰਹਾਉ। ਹੇ ਸ਼ੂਮ, ਸਵਾਸਾਂ ਦੀ ਪੂੰਜੀ ਸਿਮਰਨ ਵਾਲੇ ਪਾਸੇ ਨਾ ਖਰਚਣ ਦੇ ਕਾਰਨ ਤੇਰਾ ਮਨ ਤੇ ਸਰੀਰ ਪਾਪਾਂ ਦੇ ਨਾਲ ਭਰੇ ਪਏ ਨੇ।
ਕਿਰਪਨ ਤਨ ਮਨ ਕਿਲਵਿਖ ਭਰੇ, ਤੇਰਾ ਮਨ ਤੇ ਤੇਰਾ ਸਰੀਰ ਪਾਪਾਂ ਦੇ ਨਾਲ ਭਰੇ ਪਏ ਨੇ। ਸਾਧ ਸੰਗਤ ਵਿੱਚ ਟਿਕ ਕੇ ਮਾਲਕ ਪ੍ਰਭੂ ਦਾ ਭਜਨ ਕਰਿਆ ਕਰ। ਸਿਰਫ ਉਹ ਪ੍ਰਭੂ ਹੀ ਇਹਨਾਂ ਪਾਪਾਂ ਦੇ ਉੱਤੇ ਪਰਦਾ ਪਾਉਣ ਦੇ ਸਮਰੱਥ ਹੈ। ਅਨੇਕ ਛਿਦਰ ਬੋਹਿਥ ਕੇ ਛੁਟਕਤ, ਥਾਮ ਨਾ ਜਾਹੀ ਕਰੇ। ਜਿਸ ਕਾ ਬੋਹਥ ਤਿਸ ਆਰਾਧੇ, ਖੋਟੇ ਸੰਗ ਖਰੇ। ਮੰਨ ਲਓ ਕਿ ਸਾਡਾ ਸਰੀਰ ਜਿਹੜਾ ਉਹ ਇੱਕ ਸਮੁੰਦਰੀ ਜਹਾਜ਼ ਹੈ, ਤਾਂ ਜਿੰਨੀਆਂ ਵੀ ਸਾਡੇ ਵਿੱਚ ਖਾਮੀਆਂ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਵਿਕਾਰਾਂ ਦੇ ਜਿੰਨਾ ਕੁ ਵੀ ਅਸੀਂ ਅਧੀਨ ਹਾਂ ਜਾਂ ਜਿੰਨੇ ਵੀ ਵਿਕਾਰਾਂ ਦੇ ਅਸੀਂ ਅਧੀਨ ਹਾਂ, ਜਿੰਨੇ ਸਾਡੇ ਅੰਦਰ ਪਾਪ ਨੇ, ਓਨੇ ਹੀ ਸਾਡੇ ਸਰੀਰ ਰੂਪੀ ਜਹਾਜ਼ ਦੇ ਵਿੱਚ ਛੇਦ ਨੇ। ਹੁਣ ਸਮੁੰਦਰੀ ਜਹਾਜ਼ ਦੇ ਵਿੱਚ ਛੇਦ ਹੋਵਣਗੇ ਤੇ ਵਿੱਚ ਪਾਣੀ ਭਰ ਜਾਏਗਾ ਤੇ ਉਹ ਜਹਾਜ਼ ਡੁੱਬ ਜਾਏਗਾ। ਉਸੇ ਤਰ੍ਹਾਂ ਹੀ ਜਿੰਨੀਆਂ ਕੁ ਸਾਡੇ 'ਚ ਖਾਮੀਆਂ ਨੇ, ਓਨੇ ਹੀ ਸੰਸਾਰ ਸਮੁੰਦਰ ਦੇ ਦੁੱਖ ਕਲੇਸ਼ ਸਾਡੇ ਅੰਦਰ ਪ੍ਰਵੇਸ਼ ਕਰਨਗੇ ਤੇ ਓਨਾ ਹੀ ਅਸੀਂ ਤੰਗ ਹੋਵਾਂਗੇ, ਦੁਖੀ ਹੋਵਾਂਗੇ, ਆਨੰਦ ਤੋਂ ਵਾਂਝੇ ਹੋਵਾਂਗੇ। ਹੱਲ ਕੀ ਹੈ? ਗੁਰੂ ਸਾਹਿਬ ਕਹਿੰਦੇ, ਜਿਸ ਕਾ ਬੋਹਥ ਤਿਸ ਆਰਾਧੇ, ਕਿ ਜਿਸ ਪਰਮਾਤਮਾ ਨੇ ਇਹ ਸਰੀਰ ਰੂਪ ਜਹਾਜ਼ ਤੈਨੂੰ ਬਖਸ਼ਿਆ ਹੋਇਆ, ਉਹਦੀ ਆਰਾਧਨਾ ਕਰਿਆ ਕਰ। ਉਹਦੀ ਸੰਗਤ ਦੇ ਵਿੱਚ ਖੋਟੇ ਵੀ ਖਰੇ ਹੋ ਜਾਂਦੇ ਨੇ। ਜੇ ਤੇਰੇ ਸਰੀਰ ਦੇ ਵਿੱਚ ਛੇਦ ਨੇ ਤਾਂ ਪਹਿਲਾ ਕਦਮ ਤੇ ਇਹੀ ਹੈ ਕਿ ਤੂੰ ਉਹਨਾਂ ਨੂੰ ਸਮਝ ਕਿ ਤੇਰੇ ਅੰਦਰ ਕਿਹੜੀਆਂ-ਕਿਹੜੀਆਂ ਖਾਮੀਆਂ ਨੇ। ਪਰ ਇਹ ਕਦਮ ਤੂੰ ਤਾਂ ਹੀ ਚੱਕੇਗਾ ਜੇ ਪ੍ਰਮਾਤਮਾ ਦੀ ਤੇਰੇ ਤੇ ਕਿਰਪਾ ਹੋਊਗੀ। ਤੇ ਇਹ ਕਦਮ ਚੱਕਣ ਦੇ ਲਈ ਗੁਰੂ ਦੇ ਲੜ ਲੱਗਣਾ ਪਊਗਾ। ਗੁਰੂ ਸਾਡੀ ਸਹਾਇਤਾ ਕਰਦਾ ਸਾਨੂੰ ਆਪਣਾ ਆਪ ਪਛਾਣਨ ਦੇ ਵਿੱਚ, ਸਾਡੇ ਵਿੱਚ ਕਿਹੜੇ-ਕਿਹੜੇ ਛੇਦ ਨੇ, ਕਿਹੜੀਆਂ ਖਾਮੀਆਂ ਨੇ, ਕਿਹੜੇ ਵਿਕਾਰਾਂ ਦਾ ਸਾਡੇ ਤੇ ਅਸਰ ਹੈ, ਇਹ ਪਤਾ ਕਰਨ ਦੇ ਵਿੱਚ ਗੁਰੂ ਸਾਡੀ ਸਹਾਇਤਾ ਕਰਦਾ ਹੈ। ਜਦੋਂ ਸਾਨੂੰ ਖਾਮੀਆਂ ਦਾ ਪਤਾ ਲੱਗਿਆ ਤਦੋਂ ਹੀ ਅਸੀਂ ਉਹਨਾਂ ਦਾ ਕੋਈ ਹੱਲ ਕਰ ਸਕਾਂਗੇ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਸਕਾਂਗੇ।
ਇੱਕ ਗੱਲ ਚੇਤੇ ਰੱਖੀਏ ਕਿ ਜਿਹੜੀ ਵੀ ਸਾਡੇ ਅੰਦਰ ਖਾਮੀ ਹੋਊਗੀ, ਉਹਦਾ ਜਿਹੜਾ ਸੰਬੰਧ ਆ ਉਹ ਕਿੱਥੇ ਕੁ ਤੱਕ ਜਾਂਦੀ ਹੈ? ਇੱਥੇ ਕੁ ਤੱਕ ਜਾਂਦੀ ਹੈ ਕਿ ਹਰ ਖਾਮੀ ਸਾਡੇ ਸਰੀਰ ਨੂੰ ਕੋਈ ਸੁੱਖ ਸਹੂਲਤ ਦੇਣ ਦੀ ਪੂਰਕ ਹੈ। ਕਿ ਜਿਹੜੀ ਸਾਡੇ ਅੰਦਰ ਕੋਈ ਭੁੱਖ ਹੈ ਕਿ ਅਸੀਂ ਆਪਦੇ ਸਰੀਰ ਨੂੰ ਤੰਦਰੁਸਤ ਬਣਾ ਲਈਏ, ਸੁਡੌਲ ਬਣਾ ਲਈਏ, ਸੋਹਣਾ ਬਣਾ ਲਈਏ, ਜਾਂ ਫਿਰ ਆਪਦੇ ਪਰਿਵਾਰ ਦੀ ਕੋਈ ਸਹਾਇਤਾ ਕਰ ਦਈਏ, ਪਰਿਵਾਰ ਨੂੰ ਉੱਚਾ ਚੱਕ ਲਈਏ, ਅਮੀਰ ਹੋ ਜਾਈਏ, ਇੱਦਾਂ ਦੀਆਂ ਜਿਹੜੀਆਂ ਭੁੱਖਾਂ ਨੇ ਸਾਡੇ ਅੰਦਰ ਵਸੀਆਂ ਹੋਈਆਂ, ਉਹਨਾਂ ਭੁੱਖਾਂ ਦੀਆਂ ਪੂਰਕ ਨੇ ਇਹ ਖਾਮੀਆਂ, ਇਹ ਛੇਦ ਜਿਹੜੇ ਸਾਡੇ ਸਰੀਰ ਦੇ ਵਿੱਚ ਹੈ। ਤੇ ਇਹ ਕਿਉਂ ਹੈ? ਕਿਉਂਕਿ ਅਸੀਂ ਆਪਦੇ ਸਰੀਰ ਨੂੰ ਆਪਦਾ ਮੰਨ ਕੇ ਚੱਲਦੇ ਹਾਂ, ਆਪਦੇ ਪਰਿਵਾਰ ਨੂੰ ਆਪਦਾ ਮੰਨ ਕੇ ਚੱਲਦੇ ਹਾਂ। ਜਿਸ ਦਿਨ ਅਸੀਂ ਆਪਣੇ ਅੰਦਰ ਇਹ ਨਿਸ਼ਚਾ ਕਰ ਲਿਆ ਕਿ ਇਹ ਸਰੀਰ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ, ਸਾਡਾ ਪਰਿਵਾਰ, ਧਨ ਦੌਲਤ ਜੋ ਵੀ ਸਾਡੇ ਕੋਲ ਹੈਗਾ ਉਸ ਪਰਮਾਤਮਾ ਦੀ ਬਖਸ਼ਿਸ਼ ਹੈ, ਤੇ ਜਿੰਨੀ ਉਹਨੇ ਸਾਡੇ ਲਈ ਨਿਰਧਾਰਤ ਕਰੀ ਹੈ ਉਨੀ ਸਾਨੂੰ ਮਿਲ ਜਾਣੀ ਹੈ। ਮੇਨ ਗੱਲ ਕਿ ਸਾਡੀ ਮਲਕੀਅਤ ਨਹੀਂ ਹੈਗੀ, ਸਾਡੇ ਇਹ ਕੰਮ ਨਹੀਂ ਆਉਣੀ। ਜਿੱਦੇ ਇਹ ਗੱਲ ਦਿਲ ਦੇ ਵਿੱਚ ਵਸ ਗਈ, ਉਦੋਂ ਉਹ ਭੁੱਖਾਂ ਖਤਮ ਹੋ ਜਾਣਗੀਆਂ। ਹੁਣ ਜਦੋਂ ਭੁੱਖਾਂ ਹੀ ਨਹੀਂ ਰਹੀਆਂ, ਅੰਦਰੋਂ ਤ੍ਰਿਸ਼ਨਾਵਾਂ ਹੀ ਮੁੱਕ ਗਈਆਂ, ਤਾਂ ਉਹਨਾਂ ਭੁੱਖਾਂ, ਉਹਨਾਂ ਤ੍ਰਿਸ਼ਨਾਵਾਂ ਦੀਆਂ ਪੂਰਕ ਇਹ ਜਿਹੜੀਆਂ ਖਾਮੀਆਂ ਸੀ, ਉਹਨਾਂ ਦੇ ਕੋਲੇ ਕੰਮ ਕੋਈ ਨਹੀਂ ਰਹਿ ਜਾਣਾ ਤੇ ਉਹ ਆਪਣੇ ਆਪ ਹੀ ਖਤਮ ਹੋ ਜਾਣਗੇ। ਗਲੀ ਸੈਲ ਉਠਾਵਤ ਚਾਹੈ, ਓਏ ਊਹਾ ਹੀ ਹੈ ਧਰੇ। ਜੋਰ ਸਕਤ ਨਾਨਕ ਕਿਛ ਨਾਹੀ, ਪ੍ਰਭ ਰਾਖੋ ਸ਼ਰਨ ਪਰੇ। ਪਰ ਮਨੁੱਖ ਜਿਹੜਾ ਉਹ ਨਿਰੀਆਂ ਗੱਲਾਂ ਦੇ ਨਾਲ ਹੀ ਪਹਾੜ ਚੁੱਕਣੇ ਚਾਹੁੰਦਾ ਹੈ। ਚੇਤਾ ਰੱਖੀਏ, ਨਿਰੀਆਂ ਗੱਲਾਂ ਦੇ ਨਾਲ ਇਹ ਪਹਾੜ ਨਹੀਂ ਚੱਕੇ ਜਾਂਦੇ। ਨਿਰੀਆਂ ਗੱਲਾਂ ਕਰਕੇ ਆਪਣੇ ਅੰਦਰੋਂ ਇਹਨਾਂ ਖਾਮੀਆਂ ਨੂੰ ਦੂਰ ਨਹੀਂ ਕੀਤਾ ਜਾ ਸਕਦਾ। ਨਿਯਮਤ ਤੌਰ ਤੇ ਇਹ ਗੱਲ ਆਪਣੇ ਆਪ ਨੂੰ ਦੁਹਰਾਉਣੀ ਪੈਂਦੀ ਹੈ ਕਿ ਸਾਡਾ ਆਪਣਾ ਇਸ ਜਗਤ ਦੇ ਵਿੱਚ ਕੁਝ ਵੀ ਨਹੀਂ, ਜੋ ਕੁਝ ਹੈ ਉਸ ਪਰਮਾਤਮਾ ਦਾ ਹੈ, ਉਹਨੇ ਵਰਤਣ ਦੇ ਲਈ ਸਾਨੂੰ ਦਿੱਤਾ ਹੋਇਆ। ਹੇ ਨਾਨਕ ਆਖੋ, ਹੇ ਪ੍ਰਭੂ, ਇਹਨਾਂ ਛਿਦਰਾਂ ਤੋਂ ਬਚਣ ਵਾਸਤੇ ਅਸਾਂ ਜੀਵਾਂ ਦੇ ਵਿੱਚ ਕੋਈ ਜ਼ੋਰ ਨਹੀਂ, ਕੋਈ ਤਾਕਤ ਨਹੀਂ, ਅਸੀਂ ਤੇ ਤੇਰੀ ਸ਼ਰਨ ਆਏ ਹਾਂ, ਸਾਨੂੰ ਬਚਾ ਲੈ। ਟੋਡੀ ਮਹਿਲਾ ਪੰਜਵਾਂ। ਹਰ ਕੇ ਚਰਨ ਕਮਲ ਮਨ ਧਿਆਓ, ਕਾਢ ਕੁਠਾਰ ਪਿਤ ਵਾਤ ਹੰਤਾ, ਔਖਦ ਹਰ ਕੋ ਨਾਉ। ਰਹਾਉ। ਹੇ ਭਾਈ, ਮੈਂ ਤਾਂ ਆਪਣੇ ਮਨ ਵਿੱਚ ਪਰਮਾਤਮਾ ਦੇ ਕੋਮਲ ਚਰਨਾਂ ਦਾ ਧਿਆਨ ਧਰਦਾ ਰਹਿੰਦਾ ਹਾਂ। ਪਰਮਾਤਮਾ ਦਾ ਨਾਮ ਇੱਕ ਐਸੀ ਦਵਾਈ ਹੈ ਜਿਹੜੀ ਮਨੁੱਖ ਦੇ ਅੰਦਰੋਂ ਕ੍ਰੋਧ, ਹੰਕਾਰ ਆਦਿਕ ਰੋਗਾਂ ਨੂੰ ਪੂਰੀ ਤਰ੍ਹਾਂ ਕੱਢ ਦਿੰਦੀ ਹੈ। ਜਿਵੇਂ ਕੋਈ ਦਵਾਈ ਸਰੀਰ ਦੇ ਵਿੱਚੋਂ ਗਰਮੀ ਤੇ ਵਾਈ ਦੂਰ ਕਰਦੀ ਹੈ, ਉਸੇ ਤਰ੍ਹਾਂ ਜਿਹੜਾ ਪਰਮਾਤਮਾ ਦਾ ਨਾਮ ਹੈ ਇਹ ਸਾਡੇ ਮਨ ਦੇ ਅੰਦਰੋਂ ਕ੍ਰੋਧ, ਹੰਕਾਰ ਵਰਗੇ ਵਿਕਾਰਾਂ ਨੂੰ ਕੱਢਦਾ ਹੈ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਸੁਬਹ ਸ਼ਾਮ ਗੁਰਬਾਣੀ ਪੜ੍ਹਦੇ ਹੋਏ ਜਦੋਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਇਹਨਾਂ ਪੰਕਤੀਆਂ ਨੂੰ ਦੁਹਰਾਉਂਦੇ ਹਾਂ। ਆਓ ਅੱਜ ਇਹਨਾਂ ਦੇ ਅਰਥ ਵੀ ਸਮਝੀਏ। ਗੁਰੂ ਸਾਹਿਬ ਕਹਿੰਦੇ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਪ੍ਰਮਾਤਮਾ ਦਾ ਨਾਮ ਜਿਹੜਾ ਸਾਡੇ ਅੰਦਰੋਂ ਤਿੰਨੇ ਤਾਪ ਦੂਰ ਕਰਨ ਵਾਲਾ, ਦੁੱਖਾਂ ਦਾ ਨਾਸ ਕਰਨ ਵਾਲਾ ਤੇ ਸੁੱਖਾਂ ਦਾ ਸਰਮਾਇਆ ਹੈ। ਹੁਣ ਤਿੰਨੇ ਤਾਪ ਕਿਹੜੇ ਨੇ? ਆਦ, ਵਿਆਧ ਤੇ ਉਪਾਦ। ਆਦ ਤੋਂ ਭਾਵ ਹੈ ਮਾਨਸਿਕ ਰੋਗ, ਮਾਨਸਿਕ ਦੁੱਖ, ਜਿਹੜੇ ਸਿਰਫ ਮਨ ਨੇ ਪੈਦਾ ਕੀਤੇ ਹੋਏ ਹੈ। ਇਹਨਾਂ ਨੂੰ ਸਮਝਣਾ ਸੌਖਾ ਹੋ ਜਾਂਦਾ ਜਦੋਂ ਅਸੀਂ ਦੂਜੇ ਦੋਵਾਂ ਬਾਰੇ ਜਾਣਦੇ ਹਾਂ, ਵਿਆਧ ਤੇ ਉਪਾਦ। ਹੁਣ ਵਿਆਧ ਹੈਗੇ ਆ ਸਰੀਰਕ ਰੋਗ। ਸਰੀਰ ਨੂੰ ਕੋਈ ਰੋਗ ਲੱਗ ਗਿਆ, ਸਰੀਰ ਦੇ ਵਿੱਚ ਤਕਲੀਫ ਪੈਦਾ ਹੁੰਦੀ ਹੈ। ਉਸ ਤਕਲੀਫ ਦੇ ਕਰਕੇ ਮਾਨਸਿਕ ਤੌਰ ਤੇ ਵੀ ਅਸੀਂ ਝੰਜੋੜੇ ਜਾਂਦੇ ਹਾਂ, ਦੁਖੀ ਮਹਿਸੂਸ ਕਰਦੇ ਹਾਂ, ਕਿਤੇ ਨਾ ਕਿਤੇ ਗੱਲ ਸਮਝ ਦੇ ਵਿੱਚ ਪੈਂਦੀ ਹੈ। ਉਪਾਦ ਹੈਗੇ ਆ ਬਾਹਰੀ ਝਗੜੇ ਜਾਂ ਕੁਦਰਤੀ ਆਫਤਾਂ। ਕੁਦਰਤੀ ਆਫਤਾਂ ਆਉਂਦੀਆਂ ਨੇ, ਬਾਹਰ ਕਿਸੇ ਦੇ ਨਾਲ ਲੜਾਈ ਝਗੜਾ ਹੋ ਜਾਂਦਾ ਹੈ ਤਾਂ ਅਸੀਂ ਦੁੱਖ ਮਹਿਸੂਸ ਕਰਦੇ ਹਾਂ, ਚਿੰਤਾ ਮਹਿਸੂਸ ਕਰਦੇ ਹਾਂ, ਫਿਰ ਵੀ ਕਿਤੇ ਨਾ ਕਿਤੇ ਗੱਲ ਬਣਦੀ ਹੈ। ਪਰ ਜਿਹੜੇ ਮਾਨਸਿਕ ਨੇ, ਜਿਹੜੇ ਆਦ ਨੇ, ਉਹ ਬਿਨਾਂ ਗੱਲ ਦੇ ਹੈ। ਕਿਸੇ ਨੇ ਸਾਨੂੰ ਕੁਝ ਬੋਲਤਾ, ਅਸੀਂ ਦੁਖੀ ਮਹਿਸੂਸ ਕਰੀ ਜਾ ਰਹੇ ਹਾਂ। ਨਾ ਤੇ ਉਹਦੇ ਬੋਲਣ ਨਾਲ ਸਾਡਾ ਕੋਈ ਸਰੀਰਕ ਨੁਕਸਾਨ ਹੋਇਆ, ਨਾ ਸਾਡੇ ਸਰੀਰ ਦੇ ਵਿੱਚ ਕੋਈ ਰੋਗ ਲੱਗਿਆ ਤੇ ਨਾ ਹੀ ਸਾਡੇ ਤੇ ਕੋਈ ਕੁਦਰਤੀ ਆਫਤ ਆਈ ਹੈ, ਪਰ ਅਸੀਂ ਫਿਰ ਵੀ ਦੁਖੀ ਮਹਿਸੂਸ ਕਰੀ ਜਾਂਦੇ ਹਾਂ। ਤੇ ਇਹਨਾਂ ਤਿੰਨਾਂ ਹੀ ਤਾਪਾਂ ਤੋਂ ਬਚਣ ਦਾ ਜਿਹੜਾ ਤਰੀਕਾ ਹੈ, ਉਹ ਹੈ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ, ਉਹਦੇ ਭਾਣੇ ਨੂੰ ਸਦਾ ਮੰਨ ਕੇ ਚੱਲਣਾ। ਹੁਣ ਭਾਣਾ ਮੰਨਣ ਦੀ ਵੀ ਜਿੱਥੋਂ ਤੱਕ ਗੱਲ ਹੈ ਨਾ, ਅਸੀਂ ਅਕਸਰ ਇਹ ਸ਼ਬਦ ਹੀ ਉਦੋਂ ਵਰਤਦੇ ਹਾਂ ਜਦੋਂ ਕੋਈ ਆਫਤ ਆ ਜੇ, ਕੋਈ ਦੁੱਖ ਦੀ ਘੜੀ ਹੋਵੇ ਕਿ ਭਾਈ ਤੈਨੂੰ ਭਾਣਾ ਮੰਨਣਾ ਹੀ ਪੈਣਾ। ਕਿਸੇ ਦੇ ਘਰੇ ਕੋਈ ਖੁਸ਼ੀ ਦਾ ਸਮਾਗਮ ਹੋਵੇ, ਕੋਈ ਜਾ ਕੇ ਇਹ ਗੱਲ ਨਹੀਂ ਕਹਿੰਦਾ ਕਿ ਰੱਬ ਦਾ ਭਾਣਾ ਹੈ, ਤੁਹਾਨੂੰ ਇਹ ਬਖਸ਼ਿਸ਼ ਮਿਲੀ ਹੈ, ਕੋਈ ਨਹੀਂ ਕਹਿੰਦਾ। ਅਸੀਂ ਭਾਣਾ ਸ਼ਬਦ ਨੂੰ ਜਿਹੜੀਆਂ ਨੈਗੇਟਿਵ ਪਰਿਸਥਿਤੀਆਂ ਨੇ, ਦੁੱਖਦਾਇਕ ਪਰਿਸਥਿਤੀਆਂ ਨੇ, ਉਹਨਾਂ ਦੇ ਲਈ ਹੀ ਰਾਖਵਾਂ ਰੱਖਿਆ ਹੋਇਆ। ਤੇ ਨਾਲ ਇੱਥੇ ਇਹ ਗੱਲ ਜਾਣਨੀ ਜ਼ਰੂਰੀ ਹੈ ਕਿ ਜੇ ਤੁਸੀਂ ਸੁੱਖ ਦੀਆਂ ਸਥਿਤੀਆਂ ਦੇ ਵਿੱਚ, ਸੁੱਖ ਦੇ ਹਾਲਾਤਾਂ ਦੇ ਵਿੱਚ ਉਹਦੀ ਰਜ਼ਾ ਨਹੀਂ ਮੰਨ ਕੇ ਚੱਲ ਰਹੇ, ਉਹਦੇ ਭਾਣੇ ਨੂੰ ਨਹੀਂ ਮੰਨ ਕੇ ਚੱਲ ਰਹੇ, ਤਾਂ ਦੁੱਖ ਦੇ ਵਿੱਚ ਵੀ ਨਹੀਂ ਮੰਨ ਪਾਓਗੇ। ਜੇ ਇਹਨਾਂ ਤਿੰਨਾਂ ਤਾਪਾਂ ਤੋਂ ਬਚਣਾ ਹੈ ਤਾਂ ਇੱਕ ਹੀ ਤਰੀਕਾ ਹੈ ਕਿ ਹਰ ਕੁਛ ਜੋ ਸਾਡੇ ਜੀਵਨ ਦੇ ਵਿੱਚ ਹੈਗਾ ਤੇ ਹੁੰਦਾ ਪਿਆ ਹੈ, ਉਹਨੂੰ ਉਸ ਰੱਬ ਦਾ, ਉਸ ਪਰਮਾਤਮਾ ਦਾ ਭਾਣਾ, ਉਹਦੀ ਰਜ਼ਾ ਮੰਨ ਕੇ ਚੱਲੀਏ ਤੇ ਇਹ ਗੱਲ ਨੂੰ ਆਪਣੇ ਮਨ 'ਚ ਵਾਰ-ਵਾਰ ਦੁਹਰਾਈਏ ਕਿ ਮੈਂ ਉਹਦੀ ਰਜ਼ਾ ਦੇ ਵਿੱਚ ਖੁਸ਼ ਹਾਂ, ਰਾਜ਼ੀ ਹਾਂ। ਕੁਝ ਚੰਗਾ ਸਾਡੇ ਜੀਵਨ ਦੇ ਵਿੱਚ ਹੋਵੇ ਉਦੋਂ ਵੀ ਇਸ ਗੱਲ ਦਾ ਅਹਿਸਾਸ ਕਰੀਏ ਕਿ ਉਸ ਰੱਬ ਦਾ ਭਾਣਾ ਹੈ, ਉਹਦੀ ਬਖਸ਼ਿਸ਼ ਹੈ। ਜਦੋਂ ਇਹ ਸਿੱਖਿਆਵਾਂ ਪਰਪੱਕ ਹੋ ਗਈਆਂ ਸਾਡੇ ਹਿਰਦੇ 'ਚ, ਫਿਰ ਸਾਡੇ 'ਤੇ ਭਾਵੇਂ ਕੋਈ ਸਰੀਰਕ ਆਫਤ ਆਵੇ, ਭਾਵੇਂ ਕੋਈ ਕੁਦਰਤੀ ਆਫਤ ਆਵੇ, ਅਸੀਂ ਖੁਸ਼ੀ-ਖੁਸ਼ੀ ਉਸ ਆਫਤ ਦੇ ਨਾਲ ਨਜਿੱਠ ਲਾਂਗੇ। ਉਹਦੇ ਲਈ ਜੋ ਕਰਨਾ ਪਊਗਾ ਉਹ ਕਰ ਲਾਂਗੇ, ਮਾਨਸਿਕ ਤੌਰ 'ਤੇ ਦੁੱਖ ਮਹਿਸੂਸ ਨਹੀਂ ਕਰਾਂਗੇ। ਜਿਸ ਮਨੁੱਖ ਦੀ ਅਰਦਾਸ ਸਦਾ ਪ੍ਰਭੂ ਦੇ ਦਰ 'ਤੇ ਜਾਰੀ ਰਹਿੰਦੀ ਹੈ, ਤਾਂ ਕੋ ਬਿਘਨ ਨਾ ਕੋਊ ਲਾਗੈ, ਜਾਂ ਕਿ ਪ੍ਰਭ ਆਗੈ ਅਰਦਾਸ, ਉਹਦੇ ਜੀਵਨ ਦੇ ਰਸਤੇ 'ਚ ਕੋਈ ਰੁਕਾਵਟ ਨਹੀਂ ਆਉਂਦੀ। ਹੁਣ ਦੇਖੋ, ਇਹ ਨਹੀਂ ਹੋ ਜਾਂਦਾ ਕਿ ਉਹਨੂੰ ਕਦੇ ਕੋਈ ਬਿਮਾਰੀ ਨਹੀਂ ਲੱਗਦੀ ਜਾਂ ਉਹਦੇ 'ਤੇ ਕਦੇ ਕੋਈ ਕੁਦਰਤੀ ਆਫਤ ਨਹੀਂ ਆਉਂਦੀ, ਪਰ ਉਹਦਾ ਮਨ ਇਸ ਗੱਲ 'ਚ ਪਰਪੱਕ ਹੁੰਦਾ ਕਿ ਜੋ ਵੀ ਮੇਰੇ ਜੀਵਨ 'ਚ ਆ ਰਿਹਾ, ਭਾਵੇਂ ਉਹ ਚੰਗਾ ਹੈ, ਭਾਵੇਂ ਮਾੜਾ ਹੈ, ਭਾਵੇਂ ਸੁੱਖਦਾਇਕ ਹੈ, ਭਾਵੇਂ ਦੁੱਖਦਾਇਕ ਹੈ, ਉਸ ਪਰਮਾਤਮਾ ਦੀ ਬਖਸ਼ਿਸ਼ ਹੈ। ਇਸ ਕਰਕੇ ਉਹਨੂੰ ਉਹ ਚੀਜ਼ ਆਪਣੇ ਜੀਵਨ 'ਚ ਰੁਕਾਵਟ ਨਹੀਂ ਲੱਗਦੀ, ਰੁਕਾਵਟ ਨਹੀਂ ਜਾਪਦੀ ਤੇ ਉਹ ਕਿਸੇ ਵੀ ਤਰ੍ਹਾਂ ਦਾ ਦੁੱਖ ਇਸ ਗੱਲ ਦੇ ਵਿੱਚੋਂ, ਉਸ ਵਰਤਾਰੇ 'ਚੋਂ ਮਹਿਸੂਸ ਨਹੀਂ ਕਰਦਾ। ਸੰਤ ਪ੍ਰਸਾਦ ਬੈਦ ਨਰਾਇਣ, ਕਰਨ ਕਾਰਨ ਪ੍ਰਭ ਏਕ, ਬਾਲ ਬੁੱਧ ਪੂਰਨ ਸੁਖ ਦਾਤਾ, ਨਾਨਕ ਹਰ ਹਰ ਟੇਕ।
ਹੇ ਭਾਈ, ਇੱਕ ਪ੍ਰਮਾਤਮਾ ਹੀ ਜਗਤ ਦਾ ਮੂਲ ਹੈ। ਇਹੀ ਗੱਲ ਆਪਾਂ ਹੁਣ ਕਰਦੇ ਪਏ ਸੀ। ਉਹੀ ਜਗਤ ਦਾ ਮੂਲ ਹੈ, ਸਭ ਕੁਝ ਉਹਦਾ ਹੀ ਬਣਾਇਆ, ਉਹਦਾ ਹੀ ਦਿੱਤਾ ਹੋਇਆ। ਜੀਵਾਂ ਦੇ ਰੋਗ ਦੂਰ ਕਰਨ ਵਾਲਾ ਹਕੀਮ ਵੀ ਉਹੀ ਹੈ। ਇਹ ਪ੍ਰਭੂ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਨਾਨਕ, ਜਿਹੜੇ ਮਨੁੱਖ ਆਪਣੇ ਅੰਦਰੋਂ ਚਤੁਰਾਈ ਦੂਰ ਕਰ ਦਿੰਦੇ ਹੈ, ਸਾਰੇ ਸੁੱਖ ਦੇਣ ਵਾਲਾ ਪ੍ਰਮਾਤਮਾ ਉਹਨਾਂ ਨੂੰ ਮਿਲ ਪੈਂਦਾ, ਉਹਨਾਂ ਦੀ ਜ਼ਿੰਦਗੀ ਦਾ ਸਹਾਰਾ। ਟੋਡੀ ਮਹਿਲਾ ਪੰਜਵਾਂ। ਹਰ ਹਰ ਨਾਮ ਸਦਾ ਸਦ ਜਾਪ, ਧਾਰ ਅਨੁਗ੍ਰਹਿ ਪਾਰ ਬ੍ਰਹਮ ਸੁਆਮੀ, ਵਸਦੀ ਕੀਨੀ ਆਪ। ਰਹਾਉ। ਹੇ ਭਾਈ, ਸਦਾ ਹੀ ਪ੍ਰਮਾਤਮਾ ਦਾ ਨਾਮ ਜਪਿਆ ਕਰ। ਜਿਸ ਵੀ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਜਪਿਆ ਹੈ, ਮਾਲਕ ਪ੍ਰਭੂ ਨੇ ਆਪਣੀ ਮਿਹਰ ਕਰਕੇ ਉਹਦੀ ਸੁੰਨੀ ਪਈ ਹਿਰਦਾ ਨਗਰੀ ਨੂੰ ਸੋਹਣੇ ਆਤਮਿਕ ਗੁਣਾਂ ਦੇ ਨਾਲ ਆਪ ਵਸਾ ਦਿੱਤਾ। ਜਿਸ ਕੇ ਸੇ ਫਿਰ ਤਿਨ ਹੀ ਸਮਾਲੇ, ਬਿਨਸੇ ਸੋਗ ਸੰਤਾਪ। ਹਾਥ ਦੇ ਰਾਖੇ ਜਨ ਆਪਣੇ, ਹਰ ਹੋਏ ਮਾਈ ਬਾਪ। ਹੇ ਭਾਈ, ਜਿਸ ਪ੍ਰਭੂ ਦੇ ਅਸੀਂ ਪੈਦਾ ਕੀਤੇ ਹੋਏ ਹਾਂ, ਉਹ ਪ੍ਰਭੂ ਆਪ ਹੀ ਸਾਡੀ ਸੰਭਾਲ ਕਰਦਾ ਹੈ। ਜਿਹੜੇ ਉਸ ਪ੍ਰਮਾਤਮਾ ਦਾ ਨਾਮ ਜਪਦੇ ਆ, ਉਹਨਾਂ ਦੇ ਸਾਰੇ ਚਿੰਤਾ, ਫਿਕਰ, ਦੁੱਖ, ਕਲੇਸ਼ ਨਾਸ ਹੋ ਜਾਂਦੇ ਆ। ਪ੍ਰਮਾਤਮਾ ਆਪਣੇ ਹੱਥ ਦੇ ਕੇ ਆਪਣੇ ਸੇਵਕਾਂ ਨੂੰ ਚਿੰਤਾ ਫਿਕਰਾਂ ਤੋਂ, ਦੁੱਖਾਂ ਕਲੇਸ਼ਾਂ ਤੋਂ ਆਪ ਬਚਾਉਂਦਾ ਹੈ। ਉਹਨਾਂ ਦਾ ਮਾਂ ਪਿਓ ਬਣਿਆ ਰਹਿੰਦਾ ਹੈ। ਜੀ ਜੰਤ ਹੋਏ ਮਿਹਰਬਾਨਾ, ਦਇਆ ਧਾਰੀ ਹਰਿ ਨਾਥ। ਨਾਨਕ ਸ਼ਰਨ ਪਰੇ ਦੁਖ ਭੰਜਨ, ਜਾ ਕਾ ਬੜ ਪ੍ਰਤਾਪ। ਹੇ ਭਾਈ, ਪ੍ਰਮਾਤਮਾ ਸਾਰੇ ਹੀ ਜੀਵਾਂ ਉੱਤੇ ਮਿਹਰ ਕਰਨ ਵਾਲਾ ਹੈ। ਉਹ ਖਸਮ ਪ੍ਰਭੂ ਸਭਨਾਂ ਉੱਤੇ ਦਇਆ ਕਰਦਾ ਹੈ। ਹੇ ਨਾਨਕ ਆਖੋ, ਮੈਂ ਉਸ ਪ੍ਰਭੂ ਦੀ ਸ਼ਰਨ ਪਿਆ ਹਾਂ ਜੋ ਸਾਰੇ ਦੁੱਖਾਂ ਦਾ ਨਾਸ ਕਰਨ ਵਾਲਾ ਹੈ ਤੇ ਜਿਸ ਦਾ ਤੇਜ ਪ੍ਰਤਾਪ ਬਹੁਤ ਹੈ। ਟੋਡੀ ਮਹਿਲਾ ਪੰਜਵਾਂ। ਸੁਆਮੀ ਸ਼ਰਨ ਪਰਿਓ ਦਰਬਾਰੇ, ਕੋਟ ਅਪਰਾਧ ਖੰਡਨ ਕੇ ਦਾਤੇ।
ਤੁਝ ਬਿਨ ਕੌਣ ਉਧਾਰੇ। ਰਹਾਉ। ਹੇ ਮਾਲਕ ਪ੍ਰਭੂ, ਮੈਂ ਤੇਰੀ ਸ਼ਰਨ ਆ ਪਿਆ ਹਾਂ, ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਦਰਅਸਲ ਗੱਲ ਇਹੀ ਹੈ, ਆਪਣੇ ਆਪੇ ਭਾਵ ਨੂੰ ਖਤਮ ਕਰਕੇ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਅੱਗੇ ਬਸ ਭੇਟ ਕਰ ਦਈਏ ਕਿ ਹੇ ਪਰਮਾਤਮਾ, ਤੇਰੀ ਸ਼ਰਨ ਦੇ ਵਿੱਚ ਮੈਂ ਆ ਡਿੱਗਾ। ਹੇ ਕਰੋੜਾਂ ਭੁੱਲਾਂ ਨਾਸ ਕਰਨ ਦੇ ਸਮਰੱਥ ਦਾਤਾਰ, ਤੈਥੋਂ ਬਿਨਾਂ ਹੋਰ ਕੌਣ ਮੈਨੂੰ ਭੁੱਲਾਂ ਤੋਂ ਬਚਾ ਸਕਦਾ? ਕਿ ਤੂੰ ਹੀ ਹੈ, ਤੂੰ ਹੀ ਮੈਨੂੰ ਪੈਦਾ ਕੀਤਾ, ਤੂੰ ਹੀ ਮੇਰੀ ਸਾਂਭ ਸੰਭਾਲ ਕਰਦਾ, ਮੇਰੇ ਅੰਦਰੋਂ ਖਾਮੀਆਂ ਨੂੰ ਦੂਰ ਕਰਨ ਦੀ ਵੀ ਤੇਰੇ ਕੋਲ ਹੀ ਸਮਰੱਥਾ ਹੈ ਤੇ ਭੁੱਲਾਂ ਤੋਂ ਵੀ ਮੈਨੂੰ ਤੂੰ ਹੀ ਬਚਾ ਸਕਦਾ। ਖੋਜਤ ਖੋਜਤ ਬਹੁ ਪ੍ਰਕਾਰੇ, ਸਰਬ ਅਰਥ ਵਿਚਾਰੇ। ਸਾਧ ਸੰਗ ਪਰਮ ਗਤ ਪਾਈਐ, ਮਾਇਆ ਰਚ ਬੰਧ ਹਾਰੇ। ਹੇ ਭਾਈ, ਕਈ ਤਰੀਕਿਆਂ ਨਾਲ ਖੋਜ ਕਰ ਕਰਕੇ ਮੈਂ ਸਾਰੀਆਂ ਗੱਲਾਂ ਵਿਚਾਰੀਆਂ ਨੇ ਤੇ ਇਸ ਨਤੀਜੇ ਤੇ ਅੱਪੜਿਆ ਹਾਂ ਕਿ ਗੁਰੂ ਦੀ ਸੰਗਤ ਵਿੱਚ ਟਿਕਿਆਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈਦੀ ਹੈ ਤੇ ਮਾਇਆ ਦੇ ਮੋਹ ਦੇ ਬੰਧਨ 'ਚ ਫਸ ਕੇ ਮਨੁੱਖਾ ਜਨਮ ਦੀ ਬਾਜੀ ਹਾਰ ਜਾਈਦੀ ਹੈ। ਚਰਨ ਕਮਲ ਸੰਗ ਪ੍ਰੀਤ ਮਨ ਲਾਗੀ, ਸੁਰਜਨ ਮਿਲੇ ਪਿਆਰੇ। ਨਾਨਕ ਆਨੰਦ ਕਰੇ ਹਰ ਜਪ ਜਪ, ਸਗਲੇ ਰੋਗ ਨਿਵਾਰੇ। ਹੇ ਨਾਨਕ, ਜਿਸ ਮਨੁੱਖ ਨੂੰ ਪਿਆਰੇ ਗੁਰਮੁਖ ਸੱਜਣ ਮਿਲ ਪੈਂਦੇ ਨੇ, ਉਸ ਦੇ ਮਨ ਵਿੱਚ ਪਰਮਾਤਮਾ ਦੇ ਕੋਮਲ ਚਰਨਾਂ ਦਾ ਪਿਆਰ ਬਣ ਜਾਂਦਾ ਹੈ। ਉਹ ਮਨੁੱਖ ਪਰਮਾਤਮਾ ਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਮਾਣਦਾ ਹੈ ਤੇ ਆਪਣੇ ਅੰਦਰੋਂ ਸਾਰੇ ਰੋਗ ਦੂਰ ਕਰ ਲੈਂਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਚੌਦ੍ਹਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਬੜੇ ਹੀ ਵਿਸਥਾਰ ਦੇ ਨਾਲ ਆਪਾਂ ਤਿੰਨਾਂ ਤਾਪਾਂ ਦੇ ਬਾਰੇ ਜਾਣਿਆ। ਨਿੰਦਕ ਮਨੁੱਖ ਜਿਹੜਾ ਉਹ ਦੁਖੀ ਕਿਉਂ ਰਹਿੰਦਾ ਇਹ ਵੀ ਜਾਣਿਆ। ਸਾਡਾ ਸਰੀਰ ਜਿਹੜਾ ਉਹ ਜਹਾਜ਼ ਰੂਪ ਹੈ ਤੇ ਜਿੰਨੀਆਂ ਸਾਡੇ ਅੰਦਰ ਖਾਮੀਆਂ ਨੇ ਓਨੇ ਇਸ ਜਹਾਜ਼ ਦੇ ਵਿੱਚ ਛੇਦ ਨੇ, ਇਹ ਭੇਤ ਅਸੀਂ ਜਾਣਿਆ। ਹੱਲ ਵੀ ਦੇਖੇ ਕਿ ਆਪਣੇ ਆਪ ਨੂੰ ਉਸ ਪਰਮਾਤਮਾ ਅੱਗੇ ਭੇਟ ਕਰ ਦਈਏ, ਉਹਦੇ ਭਾਣੇ ਨੂੰ ਸਦਾ ਮੰਨੀਏ। ਸਿਰਫ ਦੁੱਖ ਦੀਆਂ ਘੜੀਆਂ 'ਚ ਹੀ ਭਾਣਾ ਚੇਤੇ ਨਾ ਕਰੀਏ, ਸੁੱਖ ਦੀਆਂ ਘੜੀਆਂ ਵੀ ਉਹਦਾ ਭਾਣਾ ਮੰਨ ਕੇ ਸਵੀਕਾਰ ਕਰੀਏ।
ਇਹ ਮਹੱਤਵਪੂਰਨ ਹੈ। ਅਰਦਾਸ ਬੇਨਤੀ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ ਕਿ ਸਾਨੂੰ ਸਭਨਾਂ ਨੂੰ ਸਮੱਤ ਬਖਸ਼ੇ, ਹਿੰਮਤ ਬਖਸ਼ੇ, ਸਦਾ ਉਹਦੀ ਰਜ਼ਾ ਦੇ ਵਿੱਚ ਅਸੀਂ ਰਾਜ਼ੀ ਰਹਿ ਸਕੀਏ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।